ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਆਪਾਂ ਗੱਲ ਕਰ ਰਹੇ ਹਾਂ ਜੀ ਬੂਹੇ ਬਾਰੀਆਂ ਦੇ ਬਾਰੇ ਵਿੱਚ। ਇਹਦੇ ਵਿੱਚ ਦੇਖਦੇ ਹਾਂ ਕਿ ਆਪਾਂ ਜੀ ਦੀਪ ਨੂੰ ਜੌਬ ਮਿਲ ਚੁੱਕੀ ਆ। ਬਹੁਤ ਹੀ ਮੁਸ਼ਕਲਾਂ ਤੋਂ ਬਾਅਦ ਇਹ ਹੁਣ ਸੈੱਟ ਹੋਈ ਆ ਕਿ ਗਰੀਬੀ ਵਿੱਚੋਂ ਲੰਘਣਾ ਬਹੁਤ ਔਖਾ ਆ। ਤੇ ਇਹ ਹੁਣ ਆਫਿਸ ਇਹਨੇ ਜੁਆਇਨ ਕਰ ਲਿਆ ਤੇ ਇੱਥੇ ਦੀ EMPLOYEE ਨੇ ਇਹਨਾਂ ਧੋਖਾ ਕੀਤਾ ਤੇ ਆਪਣੇ ਹਿੱਸੇ ਦਾ ਵਰਕ ਇਹ ਤੋਂ ਲੱਗੀ ਸੀ ਕਰਵਾਉਣ, ਪਰ ਇਹਦੀ ਦੂਸਰੀ ਫਰੈਂਡ ਨੇ ਦੱਸਿਆ ਸੀਗਾ ਆ ਕੇ ਕਿ ਇਹ ਆਪਣੇ ਹਿੱਸੇ ਦਾ ਕੰਮ ਤੇਰੇ ਤੋਂ ਕਰਵਾ ਰਹੀ ਆ। ਇਹ ਹਜੇ ਗੱਲਾਂ ਕਰ ਹੀ ਰਹੀਆਂ ਸੀ ਤੇ ਇਹਨਾਂ ਦੇ ਬੌਸ ਆ ਗਏ। ਬੌਸ ਨੂੰ ਦੱਸਿਆ ਉਹਨੇ, ਉਹਦੀ ਫਰੈਂਡ ਨੇ, ਦੀਪ ਦੀ ਨੇ, ਕਿ ਇਹ ਜਿਹੜੀ ਇਹ ਕੁੜੀ ਆ, ਇਹ ਤੋਂ ਆਪਣੇ ਹਿੱਸੇ ਦਾ ਕੰਮ ਕਰਵਾ ਰਹੀ ਹੈ। ਉਹਨਾਂ ਨੇ ਕਿਹਾ ਕਿ ਮੇਰੇ ਆਫਿਸ ਚੋਂ ਨਿਕਲ ਜਾਓ, ਪਰ ਦੀਪ ਨੇ ਬਚਾ ਲਿਆ ਕਿ ਸਰ, ਇਹਨੂੰ ਇੱਕ ਮੌਕਾ ਦੇ ਦਿਓ। ਉਹਨਾਂ ਨੇ ਕਿਹਾ ਕਿ ਮੈਂ ਦੋ ਮੌਕੇ ਇਹਨੂੰ ਪਹਿਲਾਂ ਦੇ ਚੁੱਕਾ, ਦੋ ਵਾਰਨਿੰਗ ਮਿਲ ਚੁੱਕੀਆਂ ਆ। ਪਰ ਦੀਪ ਨੇ ਕਿਹਾ ਕਿ ਸਰ, ਇਹਦੀ ਜੌਬ ਮੇਰੀ ਵਜ੍ਹਾ ਨਾਲ ਚੱਲ ਜਾਣੀ ਆ। ਤੇ ਉਹਦੀ ਇਸ ਗੱਲ ਤੋਂ ਇੰਪ੍ਰੈਸ ਹੋ ਕੇ ਸਰ ਨੇ ਉਹਦੀ ਪ੍ਰਮੋਸ਼ਨ ਕਰ ਦਿੱਤੀ। ਤੇ ਹੁਣ ਦੀਪ ਜਿਹੜੀ ਆ ਉਹ ਲੇਟ ਆਈ ਸੀ ਘਰ, ਤੇ ਮੰਮੀ ਬੜੇ ਫਿਕਰਮੰਦ ਸੀਗੇ ਕਿ ਮੇਰੀ ਕੁੜੀ ਅੱਗੇ ਤਾਂ ਇੰਨਾ ਲੇਟ ਆਉਂਦੀ ਨਹੀਂ ਤੇ ਅੱਜ ਕਿਉਂ ਲੇਟ ਹੋ ਗਈ। ਜਦੋਂ ਦੀਪ ਘਰ ਆਈ ਤਾਂ ਉਹ ਡੱਬਾ ਲੈ ਕੇ ਆਈ ਮਠਿਆਈ ਦਾ ਤੇ ਉਹਨੇ ਦੱਸਿਆ ਕਿ ਮੰਮੀ, ਸਾਡੇ ਘਰ ਖੁਸ਼ੀਆਂ ਮਤਲਬ ਲੌਟ ਆਈਆਂ ਆ ਹੁਣ ਤੇ ਮੈਨੂੰ 24 ਲੱਖ ਰੁਪਏ ਦਾ ਪੈਕੇਜ ਮਿਲਿਆ ਆ। ਤੇ ਉਹਦੀ ਮੰਮੀ ਨੇ ਪਰਮਾਤਮਾ ਦਾ ਧੰਨਵਾਦ ਕੀਤਾ ਬਹੁਤ ਬਹੁਤ ਤੇ ਉਹ ਫੁੱਲੀ ਨਹੀਂ ਸਮਾ ਰਹੀ ਸੀਗੀ ਕਿ ਮਾਲਕਾ, ਇੰਨੇ ਬੁਰੇ ਟਾਈਮ ਦਿਖਾਉਣ ਤੋਂ ਬਾਅਦ ਚੰਗੇ ਦਿਨ ਵੀ ਆਉਣਗੇ ਸਾਡੇ ਤੇ। ਤੇ ਦੋਨਾਂ ਨੇ ਮਿਲ ਕੇ ਖੁਸ਼ੀ ਪ੍ਰਗਟ ਕੀਤੀ ਤੇ ਇੱਕ ਦੂਸਰੇ ਨੂੰ ਜੱਫੀ ਪਾ ਲਈ ਕਿ ਮੁਸ਼ਕਲਾਂ ਦਾ ਟਾਈਮ ਜਿਹੜਾ ਉਹ ਲੰਘ ਗਿਆ। ਉੱਧਰ ਦੀਪ, ਸੌਰੀ, ਗੁਰੀ ਤੇ ਨਵੀ ਦੇ ਨੂੰ ਵਿਆਹ ਵਿੱਚ ਨੱਚਦੇ ਦੇਖ ਕੇ ਖੁਸ਼ੀ ਮਨਾ ਰਹੇ ਸੀਗੇ ਤੇ ਕੈਂਡੀ ਤੇ ਰੰਜਨਾ, ਜਿਹੜੀ ਗੁਰੀ ਦੀ ਮੰਮੀ ਆ, ਦੋਨੋਂ ਹੀ ਸੜ ਗਈਆਂ, ਕਿਉਂਕਿ ਦੋਨੋਂ ਹੀ ਨਹੀਂ ਚਾਹੁੰਦੀਆਂ ਕਿ ਇਹਨਾਂ ਦਾ ਵਿਆਹ ਹੋਵੇ। ਪਤਾ ਨਹੀਂ ਇਹ ਕਿੱਦਾਂ ਦੀ ਮਾਂ ਜਿਹੜੀ ਚਾਹੁੰਦੀ ਨਹੀਂ ਕਿ ਮੇਰੇ ਮੁੰਡੇ ਦਾ ਵਿਆਹ ਹੋਵੇ। ਤੇ ਫਿਰ ਇਹ ਉੱਥੋਂ ਜਲੀਆਂ ਭੁੱਜੀਆਂ ਥੱਲੇ ਆ ਗਈਆਂ ਤੇ ਥੱਲੇ ਇਹਨਾਂ ਨੂੰ ਆਂਦੇ, ਉੱਥੋਂ ਬਾਹਰ ਨਿਕਲਦੇ ਇਹਨਾਂ ਨੂੰ ਮਿੰਦੋ ਭੈਣ ਨੇ ਦੇਖ ਲਿਆ ਸੀਗਾ। ਮਿੰਦੋ ਭੈਣ ਨੇ ਇਹਨਾਂ ਦਾ ਪਿੱਛਾ ਕੀਤਾ ਤੇ ਇਹ ਜਦੋਂ ਨੀਚੇ ਆਈ ਤੇ ਦੇਖਿਆ ਕਿ ਇਹ ਦੋਨੋਂ ਆਪਸ ਦੇ ਵਿੱਚ ਝਗੜਾ ਕਰ ਰਹੇ ਸੀਗੇ। ਤੇ ਰੰਜਨਾ ਨੇ ਕਿਹਾ ਕਿ ਤੂੰ ਤਾਂ ਮੇਰੇ ਇਸ਼ਾਰਿਆਂ 'ਤੇ ਨੱਚਣ ਵਾਲੀ ਇੱਕ ਕਠਪੁਤਲੀ ਆ, ਕਿਤੇ ਭੁੱਲ ਨਾ ਜਾਵੀਂ। ਤੇ ਇਹਨਾਂ ਦੀ ਗੱਲਾਂ ਸੁਣ ਕੇ ਸਾਰੀਆਂ ਜਿਹੜੀਆਂ ਮਿੰਦੋ ਭੈਣ ਥੱਲੇ ਆ ਗਈ ਸੀ, ਉਹਨੇ ਸਾਰੀਆਂ ਗੱਲਾਂ ਸੁਣ ਲਈਆਂ ਸੀਗੀਆਂ। ਤੇ ਉਹਨੇ ਕਿਹਾ ਕਿ ਵਾਹ ਮਾਸੀ ਜੀ, ਤੁਸੀਂ ਇਹ ਕਿੱਦਾਂ ਦੀ ਮਾਂ ਆ ਤੂੰ, ਕਿ ਕਿੱਦਾਂ ਦਾ ਡਰਾਮਾ ਤੂੰ ਕਰ ਰਹੀ ਕਿ ਤੇਰੇ ਬੱਚਿਆਂ ਦੀ ਖੁਸ਼ੀ ਵਿੱਚ ਤੂੰ ਮਤਲਬ ਖੁਸ਼ ਨਹੀਂ ਹੈਗੀ ਤੇ ਤੁਸੀਂ ਆਪਣਾ ਹੀ ਕੰਮ ਪਾ ਕੇ ਰੱਖਿਆ ਹੋਇਆ ਵਿੱਚ। ਹੁਣ ਉਹਨੇ ਇਹਨਾਂ ਦੇ ਮੂਹਰੇ ਸ਼ਰਤ ਰੱਖੀ ਆ ਕਿ ਆਪਣੀਆਂ ਹਰਕਤਾਂ ਨੂੰ ਸੁਧਾਰ ਲਵੋ ਤੇ ਕੈਂਡੀ ਜਿਹੜੀ ਉਹ ਇਸ ਵਿਆਹ ਵਿੱਚ ਵੜਨੀ ਨਹੀਂ ਚਾਹੀਦੀ ਕਿਸੇ ਵੀ ਰਸਮ ਦੇ ਵਿੱਚ, ਨਹੀਂ ਤਾਂ ਮੈਂ ਸਾਰਿਆਂ ਨੂੰ ਇਹ ਗੱਲ ਦੱਸ ਦੇਣੀ ਆ ਕਿ ਮੈਂ ਤੁਹਾਡੀਆਂ ਆਹ ਆਹ ਗੱਲਾਂ ਸੁਣ ਲਈਆਂ। ਹੁਣ ਦੇਖਦੇ ਹਾਂ ਰੰਜਨਾ ਹੁਣ ਅੱਗੇ ਕੀ ਕਰਦੀ ਆ।